ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਆਪਣੇ ਕੱਲ ਨੂੰ ਭੈਣਾਂ ਦਾ ਤਿਉਹਾਰ ਰੱਖੜੀ ਆ ਨਾ, ਤੇ ਬਹੁਤ ਵਧੀਆ ਰੱਖੜੀ ਆ ਵਰਮਾ ਸਟੋਰ ਜੱਸੀ ਪੌ ਵਾਲੀ, ਇਹਨਾਂ ਤੋਂ ਆ ਕੇ ਖਰੀਦੋ। ਆਪਣੇ ਜੱਸੀ ਪੌ ਵਾਲੀ ਚੌਂਕ ਦੇ ਵਿੱਚ ਆ, ਇੱਧਰ ਲੈਬੋਰੇਟਰੀ ਦੇ ਨਾਲ ਵਰਮਾ ਸਟੋਰ ਵਾਲਿਆਂ ਦੀ ਰੱਖੜੀ। ਤੇ ਆਪਣਾ ਮੁੰਡਾ ਇਹ ਸਲਮਾਨ ਖਾਨ ਤੇ ਵਰਮਾ ਸਟੋਰ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਇਹਨਾਂ ਕੋਲੋਂ ਆ ਕੇ ਰੱਖੜੀ ਖਰੀਦੋ। ਇਹ ਆਪਣੇ ਦੋਸਤ ਆ, ਆਪਾਂ ਕੋਈ ਪੈਸਾ ਨਹੀਂ ਲਿਆ। ਕਈ ਕਿਤੇ ਐਂ ਆਂਦੇ ਬਾਈ ਪੈਸੇ ਦਾ ਮਾਰਾ ਮਸ਼ਹੂਰੀ ਕਰੀ ਜਾਂਦਾ। ਇਹ ਮੁੰਡਾ ਆਪਣਾ ਦੋਸਤ ਆ ਕਿਰਾਣਾ ਸਟਾਰ। ਤੇ ਜਰੂਰ ਲਓ ਰੱਖੜੀ ਇਹਨਾਂ ਤੋਂ, ਬਹੁਤ ਵਧੀਆ ਰੱਖੜੀਆਂ ਇਹਨਾਂ ਕੋਲੇ ਅੱਡੋ ਅੱਡ। ਕੀ ਕੀ ਰੇਟ ਆ ਸਭ ਤੋਂ ਵੱਧ?
ਵੀਹ ਰੁਪਏ, ਤੀਹ ਰੁਪਏ, ਪੱਚੀ ਰੁਪਏ।
ਅੱਛਾ, ਹਾਂ,
ਵੀ ਮੰਨ ਲਾ ਵਧੀਆ ਰੱਖੜੀ ਆਪਣੇ ਕੋਲ, ਕੁਆਲਿਟੀ ਦੀ ਰੱਖੜੀ ਆ।
ਅੱਛਾ, ਹੈਂ ਕਿੰਨੇ?
ਪੰਜ ਰੁਪਏ ਤੋਂ ਸ਼ੁਰੂ ਹੋ ਗਈ, ਪੰਜ ਰੁਪਏ ਤੋਂ ਸ਼ੁਰੂ ਹੋ ਕੇ ਪੰਜ, ਦਸ, ਪੰਦਰਾਂ, ਵੀਹ ਰੁਪਏ, ਤੀਹ ਰੁਪਏ, ਬਸ ਲਾਸਟ ਰੇਟ ਤੀਹ ਤੀਹ ਰੁਪਏ ਤੱਕ ਹੀ ਹੈ।
ਅੱਛਾ, ਵਧੀਆ ਟੌਪ ਦੀ, ਵਧੀਆ ਟੌਪ ਦੀ ਰੱਖੜੀ ਆ ਇਹਨਾਂ ਕੋਲੇ ਆਪਣੇ।
ਜਮਾਂ ਵਧੀਆ ਜੀ, ਵਧੀਆ, ਹਾਂਜੀ।
ਤੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਜੱਸੀ ਪੋ ਵਾਲੀ, ਫੂਸ ਮੰਡੀ, ਗਹਿਰੀ ਭਾਗੀ, ਕਟਾਰ ਸਿੰਘ ਵਾਲਾ, ਨਾਈ ਵਾਲਾ, ਸਾਰੇ ਆਪਣੇ ਵਰਮਾ ਸਟੋਰ ਤੋਂ ਲੈ ਕੇ ਜਾਓ ਰੱਖੜੀ। ਆਹ ਮੁੰਡੇ ਨੂੰ ਪਛਾਣ ਲਿਆ, ਆਹ ਸਲਮਾਨ ਖਾਨ ਖੜਾ ਬਾਈ। ਹੋਰ ਬਸ।
ਸਤਿ ਸ਼੍ਰੀ ਅਕਾਲ।